ਅਸੀਂ ਕਿਦੋਂ ਕਹਨੇ ਬੇਵੱਸਾ ਕਾਨੂੰਨ ਕਾਨੂੰਨ ਮਾਰ ਹੀ ਸਕਦਾ ਪਹਿਲਾਂ ਮਾਰੀ ਨਹੀਂ ਕਿ ਚੁੱਪ ਮਾਰਿਆ ਦੋਨੋਂ ਮੇਰੀ ਗੱਲ ਸੁਣੋ ਕਾਨੂੰਨ ਇੱਕ ਕਦੇ ਨਹੀਂ ਮਾਰੇ ਆ ਕਿਸੇ ਵਾਰੀ ਮਾਰੇ ਆ ਮਾਰਨਿੰਗ ਸਾਡੀ ਟੀਮ ਆਉਂਦੀ ਸੀਗੀ ਇੱਕ ਲੜਕੀ ਦਾ ਸਾਡਾ ਸਭ ਉਹ ਅਸੀਂ ਤਿਕਣੀ ਵੀ ਨਹੀਂ ਦਿੰਦੇ ਫੋਰਸ ਨੂੰ ਜਦੋਂ ਮਾਰਦੀ ਹੁਕਮ ਮਾਰਦੇ ਹੋ ਕਿਹੜੇ ਵੇਲੇ ਲੇਟਨ ਗਏ ਹੋਣਗੇ ਕਿਹੜੇ ਵੇਲੇ ਨਾਥੇ ਤੋਤੇ ਹੋਣਗੇ ਕਿਹੜੇ ਵੇਲੇ ਚਾਹ ਪੀਤੀ ਫਾਹੇ ਚੜਾਏ ਹੋਇਆ ਸਾਡੇ ਬੱਚੇ ਉਹ ਉਹ ਅਸੀਂ ਤੁਹਾਨੂੰ ਪਤਾ ਹੈ ਜਦੋਂ ਮਾਰਦੀ ਹੁਕਮ ਮਾਰਦੇ ਹੋ ਹਾਹੇ ਕੌਣ ਕਰਿਆ ਮੇਰੀ ਗੱਲ ਸੁਣੋ ਕੱਲੋ ਕੋਈ ਹੋਰ ਜਿਸਨਾਂ ਤੋਂ ਬੈਠਾ ਆਪਦੇ ਦਫਤਰ ਚ ਕੱਲ ਕੋਈ ਹੋਰ ਬੰਦਾ ਵੱਡਾ ਅਸਲਜੀਤ ਸਾਹਿਬ ਉੱਥੇ ਬੈਠਾ ਹੋਣਗੇ ਨਹੀਂ ਪ੍ਰਧਾਨ ਸਾਹਿਬ ਇੱਥੇ ਆ ਚੜਾਏ ਆ ਸਾਡੇ ਪ੍ਰਧਾਨ ਸਾਹਿਬ ਇਹ ਕਿਹੜੀ ਚਾਰ ਵਜੇ ਦੇ ਖਾਏ ਕੀ ਹੈ ਇਹਨੂੰ ਪੁੱਛ ਲਵੀਂ ਲੈਟਰ ਨੂੰ ਖਾਣ ਥੋੜਾ ਪ੍ਰਬੰਧ ਕਰਿਆ ਸੀ ਕੋਈ ਤੁਹਾਡੇ ਨਾਲ ਗੱਲ ਕਰਨੀ ਹੈ ਇਹਨਾਂ ਨੂੰ ਚਾਹ ਦਾ ਪ੍ਰਬੰਧ ਕਰਿਆ ਸੀ ਹੁਣ ਰੋਟੀਆਂ ਖਵਾਤੀਆਂ ਇਹਨਾਂ ਨੂੰ ਗੱਲ ਸੁਣੀ ਹੋਈ ਆ ਸਾਡੀ ਕੋਈ ਗੱਲ ਨਹੀਂ ਤੁਸੀਂ ਆਪ ਦਾ ਰਾਹ ਖਿਆਰ ਕਰੋ ਸਾਡਾ ਆਪ ਦਾ ਕਰ ਲਿਆ ਡਰੋਨ ਫਲਾਈ ਕਰਨ ਚ ਕੀ ਦਿੱਕਤ ਹੈ ਦੱਸੋ ਮੈਨੂੰ ਡਰੋਨ ਫਲਾਈ ਕਰਨ ਚ ਆਪਾਂ ਪੈਰਲ ਗੱਲ ਵੀ ਕਰ ਪੂਰੀ ਪੂਰੀ ਤਰ੍ਹਾਂ ਹੀ ਆ ਸਾਡੀ ਪੂਰੀ ਪੂਰੀ ਤਰ੍ਹਾਂ ਜਿੰਨਾ ਚਿਰ ਗੱਲ ਪਹਿ ਨਹੀਂ ਹੁੰਦੀ ਅਸੀਂ ਡਰੋਨ ਨਹੀਂ ਚਲਣ ਦਿੰਦੇ ਕਾਰਨ ਕੀ ਹੈ ਡਰੋਨ ਸਾਨੂੰ ਮਾਰ ਕੇ ਚੱਲ ਸਕਦਾ ਉਹ ਹਾਈ ਕੋਰਟ ਦੇ ਸਾਾਨੂੰ ਪਤਾ ਹੈ ਹਾਈ ਕੋਰਟ ਦੇ ਆਰਡਰ ਲਾਗੂ ਕਰੋ ਹਾਈ ਕੋਰਟ ਦੇ ਆਰਡਰ ਤਾਂ ਪਾਣੀ ਛੱਡਣ ਦੇ ਵੀ ਸੀ ਨਹੀਂ ਬਲਾਨੀ ਨਹੀਂ ਹਾਈ ਕੋਰਟ ਦੇ ਆਰਡਰ ਦਾ ਪਾਣੀ ਸਮਝਣਾ ਭਵੰਤਵਾਣਾ ਸੀ ਧਰਨਾ ਨਹੀਂ ਲਾਉਣਾ ਉਹ ਧਰਨਾ ਵੀ ਲਾਈ ਬੈਠਾ ਉਸੇ ਆਪਾਂ ਇਸ ਦੀ ਗੱਲ ਇਹਦਾ ਮਤਲਬ ਤੁਹਾਡੀ ਮਰਜ਼ੀ ਹੋ ਗਈ ਕਿਹੜਾ ਹਾਈ ਕੋਰਟ ਦਾ ਕਾਨੂੰਨ ਲਾਗੂ ਕਰਨਾ ਹੈ ਕਿਹੜਾ ਹਾਈ ਕੋਰਟ ਦਾ ਕਾਨੂੰਨ ਨਹੀਂ ਲਾਗੂ ਕਰਨਾ ਜਿਹੜਾ ਉਹ ਤੁਹਾਡੀ ਮਰਜ਼ੀ ਤੇ ਹੋ ਗਈ ਅਫਸਰਾਂ ਦੇ ਕੋਰਟ ਦੇ ਤਾਂ ਕਲੀਅਰ ਨਹੀਂ ਦੇਖੋ ਪਾਣੀ ਨਾਲ ਸੱਟਿਆ ਹਰਿਆਣੇ ਨੂੰ ਕੋਰਟ ਦਾ ਫੈਸਲਾ ਹੈ ਬਿਲਕੁਲ ਹੋ ਗਾ ਉਹੀ ਕੋਰਟ ਦਾ ਫੈਸਲਾ ਉਹੀ ਕੋਰਟ ਦਾ ਫੈਸਲਾ ਇੱਥੇ ਹੈ ਉਹ ਤੁਸੀਂ ਲਾਗੂ ਨਹੀਂ ਕੀਤਾ ਕੋਰਟ ਦਾ ਫੈਸਲਾ ਕੋਰਟ ਦਾ ਕੋਰਟ ਦਾ ਫੈਸਲਾ ਸੀ ਵੀ ਚੱਲੇ ਉਹਨੂੰ ਚਾਕੇ ਭਾਈ ਉਹਨੂੰ ਸਾਹਮੋ ਦੀ ਜ਼ਿੰਦਗੀ ਵਿੱਚ ਆਓ ਉਹਦਾ ਤੁਹਾਡਾ ਕੋਰਟ ਦਾ ਫੈਸਲਾ ਨਹੀਂ ਲਾਗੂ ਹੋਇਆ ਇੱਥੇ ਲਾਗੂ ਹੁੰਦਾ ਇਸੇ ਫੈਸਲੇ ਦੇ ਨਾਲ ਤਾਂ ਦੋ ਤਿੰਨ ਤੁਸੀਂ ਤੁਸੀਂ ਇੱਕ ਤਰਫਾ ਕਰ ਰਹੇ ਹੋ ਜਿਹੜਾ ਕੋਰਟ ਦਾ ਫੈਸਲਾ ਲੋਕਾਂ ਦੇ ਹੱਕ 'ਚ ਹੈ ਉਹਦੀ ਤੁਸੀਂ ਨਹੀਂ ਮਾਰਦੇ ਸਾਰੇ ਅਫਸਰ ਡਰੋਨ ਫ্লাই ਕਰਨ ਨਾਲ ਨੁਕਸਾਨ ਜਿਹੜਾ ਲੋਕਾਂ ਦੇ ਉਲਟ ਹੈ ਉੱਥੇ ਚੜ ਕੇ ਆਉਣੇ ਹੋ ਡਰੋਨ ਚੱਲਦੇ ਜਿਹੜਾ ਸਾਡੇ ਬੱਚਿਆਂ ਨੂੰ ਡਰੋਨ ਫਲਾਈ ਕਰਨ ਦੇ ਨਾਲ ਕੀ ਨੁਕਸਾਨ ਹੈ ਇਹਨਾਂ ਦੀ ਡਿਊਟੀ 8 ਘੰਟੇ ਹੈ ਕਿ 24 ਘੰਟੇ ਹੈ ਸਾਨੂੰ ਪਹਿਲਾਂ ਤੁਸੀਂ ਜਵਾਬ ਦੇਣੀ ਗੱਲ ਦਾ ਇਹਨਾਂ ਦੀ ਡਿਊਟੀ 4 8 ਘੰਟੇ 24 ਘੰਟੇ ਹੈ 24 ਘੰਟੇ ਤੇ ਮਖਾ ਦਿੰਦੇ ਨੂੰ ਸੌਂਦੇ ਕਿਹੜੇ ਵੇਲੇ ਹੈ ਜਿੰਨੀ ਤਰ੍ਹਾਂ ਇਹਨਾਂ ਦੇ ਇਹਨਾਂ ਦੇ ਸੌਂਦੇ ਕਿਹੜੇ ਵੇਲੇ ਆ ਇਹ ਜੇ 24 ਘੰਟੇ ਦੇ 24 ਘੰਟੇ ਪ੍ਰਧਾਨ ਸਾਹਿਬ ਅਸੀਂ ਕਾਨੂੰਨ ਲਾਗੂ ਕਰਨਾ ਕੱਲ ਨੂੰ ਕੋਈ ਹੋਰ ਧਾਕਰ ਜਾਵੇ ਜੰਪਿਆ ਫਿਰ ਕੀ ਕਰਾਂਗੇ ਅਸੀਂ ਤੁਸੀਂ ਕਾਨੂੰਨ ਲਾਗੂ ਕਰੋ ਆ ਜਾਓ ਭਾਈ